ਉੱਚਾ ਕਰ। ਕਿਸੇ ਚੁਬਾਰੇ ਜਦ ਬੱਤੀਆਂ ਰੁਸ਼ਨਾਉਣਗੀਆਂ, ਸ਼ਹਿਰ ਤੇਰੇ ਦੀਆਂ ਯਾਦਾਂ ਚੇਤੇ ਆਉਣਗੀਆਂ, ਸ਼ਹਿਰ ਤੇਰੇ ਦੀਆਂ ਯਾਦਾਂ ਚੇਤੇ ਆਉਣਗੀਆਂ, ਚੇਤੇ ਆਉਣਗੀਆਂ। ਮੁੜ ਚੱਲਿਆ ਮੁੜ ਚੱਲਿਆ ਇਹ ਮਹਿਮਾਨ ਤੇਰਾ, ਕਿਵੇਂ ਭੁਲਾਊਂ ਪਲ ਪਲ ਦਾ ਅਹਿਸਾਨ ਤੇਰਾ। ਖਿੱਚ ਪ੍ਰਗਟ ਨੂੰ ਸ਼ਹਿਰ ਤੇਰੇ ਦੀ ਪਾਉਣਗੀਆਂ, ਸ਼ਹਿਰ ਤੇਰੇ ਦੀਆਂ ਯਾਦਾਂ ਚੇਤੇ ਆਉਣਗੀਆਂ, adelaide ਦੀਆਂ ਯਾਦਾਂ ਚੇਤੇ ਆਉਣਗੀਆਂ, ਮੈਲਬੌਰਨ ਦੀਆਂ ਯਾਦਾਂ ਚੇਤੇ ਆਉਣਗੀਆਂ।
ਉਹ ਤੈਨੂੰ ਸੋਹਣੀਏ ਬੁਲਾਉਂਦੇ ਜਾਨ ਜਾਨ, ਗੱਭਰੂ ਦੇ ਬੁੱਲ ਸੁੱਕ ਗਏ। ਤੈਨੂੰ ਸੋਹਣੀਏ ਬੁਲਾਉਂਦੇ ਜਾਨ ਜਾਨ, ਗੱਭਰੂ ਦੇ ਬੁੱਲ ਸੁੱਕ ਗਏ। ਰਹਿੰਦਾ ਹਰ ਵੇਲੇ ਤੇਰੇ ਚ ਧਿਆਨ, ਤੇਰੇ ਨਹੀਂ ਉਹ ਕੰਮ ਮੁੱਕਦੇ। ਰਹਿੰਦਾ ਹਰ ਵੇਲੇ ਤੇਰੇ ਚ ਧਿਆਨ, ਤੇਰੇ ਨਹੀਂ ਉਹ ਕੰਮ ਮੁੱਕਦੇ। ਕਰ ਤਕੜਾ ਜਦ ਲੱਗਦਾ ਗੱਲੀ ਉਹਨੂੰ ਮਿਲੇ ਲੱਭ ਸੁੰਨੀ ਗਈ ਸੋਹਣੀਏ ਨੀ ਥਾਂ, ਬਹਿ ਜਵੇ ਨਾ ਪੈੜਾ ਰੁੱਸ ਕੇ। ਤੈਨੂੰ ਸੋਹਣੀਏ ਬੁਲਾਉਂਦੇ ਜਾਨ ਜਾਨ, ਗੱਭਰੂ ਦੇ ਬੁੱਲ ਸੁੱਕ ਗਏ।
jelly ਦੇ ਬੁੱਲ ਸੁੱਕ ਗਏ,
ਹਾਂ, ਕੀ ਬਾਤ ਹੈ ਜੀ। ਅੱਗੇ ਅੱਗੇ ਅੱਗੇ। ਸਾਰੇ ਹੀ ਕਾਲਜ ਵਿੱਚ ਵੇਖ ਕੇ ਹਸੀਨ ਕੁੜੀ ਤੇਰੇ ਉੱਤੇ ਫਿਰਦਾ ਏ ਡੁੱਲਿਆ। ਵਸਦੇ ਘਰਾਂ ਦਾ ਕਾਕਾ ਲਾਡਲਾ ਜਾ ਗੋਰੀਏ ਨੀ, ਖਾਣਾ ਪੀਣਾ ਸੋਹਣਾ ਸਭ ਭੁੱਲਿਆ। ਫਿਰੇ ਬੁਲਟ ਕਮਾਉਂਦਾ ਗਲੀ ਗੇੜੇ ਤੇਰੇ ਲਾਉਂਦਾ, ਫਿਰੇ ਬੁਲਟ ਕਮਾਉਂਦਾ ਗਲੀ ਗੇੜੇ ਤੇਰੇ ਲਾਉਂਦਾ। ਹੁਣ ਧੁੱਪ ਦੇਖਦਾ ਏ ਨਾ ਛਾਂ, ਹਾਲ ਚਾਲ ਜਾਂਦਾ ਪੁੱਛ ਕੇ। ਤੈਨੂੰ ਸੋਹਣੀਏ ਬੁਲਾਉਂਦੇ ਜਾਨ ਜਾਨ, ਗੱਭਰੂ ਕੇ ਬੁੱਲ ਸੁੱਕ ਗਏ।
jelly ਦੇ ਬੁੱਲ ਸੁੱਕ ਗਏ। ਯੈਸ।
ਨੀ ਗਾਨੀ ਕਿਹੜੇ ਸੁਨਿਆਰੇ ਤੋਂ ਕਢਾਈ, ਗੋਰੀ ਹਿੱਕ ਨਾਲ ਫਿਰੇ ਬਿੱਲੋ ਲਾਈ। ਗਾਨੀ ਕਿਹੜੇ ਸੁਨਿਆਰੇ ਤੋਂ ਕਢਾਈ, ਗੋਰੀ ਹਿੱਕ ਨਾਲ ਫਿਰੇ ਬਿੱਲੋ ਲਾਈ। ਨਾਲੇ ਗਾਨੀ ਚ ਤਵੀਤ ਵੀ ਤੂੰ ਪਾਇਆ, ਨੀ ਕਿਹਦਾ ਨਾਂ ਲਿਖਾਇਆ, ਨੀ ਕਿਹਨੇ ਦੱਸ ਪਿੱਛੇ ਲਾ ਲਈ। ਸਾਲ ਹੋ ਗਿਆ ਸੀ ਗੇੜੇ ਤੇਰੇ ਕੱਢਦਾ, ਤੂੰ ਕਿਹਦੀਆਂ ਗੱਲਾਂ 'ਚ ਆ ਗਈ। ਸਾਲ ਹੋ ਗਿਆ ਸੀ ਗੇੜੇ ਤੇਰੇ ਕੱਢਦਾ, ਤੂੰ ਕਿਹਦੀਆਂ ਗੱਲਾਂ 'ਚ ਆ ਗਈ ਹੋ।
ਸੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ preet harpal। ਸਾਡੀ ਸਾਰੀ ਟੀਮ ਵੱਲੋਂ, pure punjabi show ਦੇ ਸਾਰੇ ਜਿੰਨੇ ਵੀ ਆਰਟਿਸਟ ਨੇ ਉਹਨਾਂ ਵੱਲੋਂ ਮੈਲਬਨ ਨਿਵਾਸੀਆਂ ਨੂੰ, adelaide ਨਿਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਐਪਰੀਸ਼ੀਏਟ ਕੀਤਾ, ਤੁਸੀਂ ਸਾਨੂੰ ਦੇਖਣ ਆਏ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ। ਔਰ ਜਿੱਦਾਂ ਮੈਲਬਰਨ ਤੇ adelaide ਦੇ ਵਿੱਚੋਂ ਸਾਨੂੰ ਸਾਰਿਆਂ ਨੇ, ਸਾਰੇ ਪੰਜਾਬੀਅਤ ਨੇ ਪਿਆਰ ਦਿੱਤਾ, ਸਾਡੀ ਉਮੀਦ ਹੈ ਕਿ ਬਾਕੀ ਦੇ ਜਿਹੜੇ ਸ਼ਹਿਰ ਨੇ, ਆਕਲੈਂਡ, ਕੇਨਸ, ਬ੍ਰਿਸਬੇਨ, ਸਿਡਨੀ ਸ਼ਹਿਰਾਂ ਦੇ ਵਿੱਚੋਂ ਵੀ ਸਾਨੂੰ ਇੰਨਾ ਹੀ ਪਿਆਰ ਮਿਲੇਗਾ। ਸੋ ਇਸੇ ਆਸ ਦੇ ਵਿੱਚ ਅਸੀਂ ਪਹੁੰਚ ਰਹੇ ਹਾਂ ਤੁਹਾਡੇ ਆਪਣੇ ਆਪਣੇ ਸ਼ਹਿਰ ਦੇ ਵਿੱਚ। ਸੋ ਅਗਲੀ ਆਵਾਜ਼ ਤੁਸੀਂ ਸੁਣੋਗੇ harjit harman ਦੀ।
ਸੋ ਦੋਸਤੋ, ਬਹੁਤ ਬਹੁਤ ਸ਼ੁਕਰੀਆ ਦੁਬਾਰਾ ਮੇਰੇ ਫੇਰ ਮੇਰੇ ਵੱਲੋਂ ਕਿ ਪ੍ਰਮਾਤਮਾ ਚਾਹੇ ਤਾਂ ਫੇਰ ਤੁਹਾਡੇ ਦੁਬਾਰੇ ਦਰਸ਼ਨ ਕਰਾਂਗੇ। ਤੇ ਗੱਲ ਉਹੀ, ਕਿਸੇ ਚੁਬਾਰੇ ਜਦ ਬੱਤੀਆਂ ਰੁਸ਼ਨਾਉਣਗੀਆਂ, ਸ਼ਹਿਰ ਤੇਰੇ ਦੀਆਂ ਯਾਦਾਂ ਚੇਤਣਗੀਆਂ, ਤੁਹਾਡੀਆਂ ਯਾਦਾਂ ਸਦਾ ਹੀ ਅਸੀਂ ਆਪਣੇ ਦਿਲ ਦੇ ਵਿੱਚ ਸਮੋ ਕੇ ਚੱਲੇ ਹਾਂ। ਤੇ ਆਸ ਕਰਦਾ ਕਿ ਤੁਸੀਂ ਇਦਾਂ ਹੀ ਪਿਆਰ ਕਰਦੇ ਰਹੋਗੇ, ਮਾਣ ਦਿੰਦੇ ਰਹੋਗੇ ਸਾਡੀ ਇਸ ਟੀਮ ਨੂੰ ਤੇ ਸਾਡੇ ਇਹਨਾਂ ਗੀਤਾਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ jelly. ਤੁਸੀਂ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਤਾਂ ਸਾਨੂੰ Australia ਦੇ ਅੰਦਰ ਦਿੱਤਾ। ਸੋ ਸਾਰੇ ਵਾਸੀਆਂ, ਪੰਜਾਬ ਵਾਸੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਵਧੀਆ, ਬਹੁਤ ਸੁਚੱਜੇ ਢੰਗ ਨਾਲ ਬੈਠ ਕੇ ਸਾਨੂੰ ਸੁਣਿਆ। ਸੋ ਅਸੀਂ ਬਹੁਤ ਸਾਰੀਆਂ ਯਾਦਾਂ ਤੁਹਾਡੀਆਂ ਨਾਲ ਲੈ ਕੇ ਚੱਲੇ ਹਾਂ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡੀ ਆਪਣੀ gurleen chopra ਔਰ ਮੈਂ ਪਹਿਲੀ ਵਾਰੀ Australia ਦੇ ਇਸ ਟ੍ਰਿਪ 'ਚ ਆਈ ਹਾਂ ਆਪਣੇ ਫਰੈਂਡਸ ਨਾਲ, ਆਪਣੇ ਦੋਸਤਾਂ ਦੇ ਨਾਲ, ਔਰ ਬਹੁਤ ਅੱਛਾ ਲੱਗਾ। ਮੈਲਬੌਰਨ and adelaide 'ਚ ਅਸੀਂ show ਕੀਤਾ। It was unforgettable experience ਜੋ ਕਦੀ ਵੀ ਅਸੀਂ ਭੁੱਲ ਨਹੀਂ ਸਕਦੇ, ਔਰ ਸਪੈਸ਼ਲੀ ਮੇਰੇ ਲਈ because ਮੈਂ ਕਦੇ ਸਟੇਜ ਤੇ ਪਰਫਾਰਮ ਨਹੀਂ ਸੀ ਕੀਤਾ ਔਰ ਮੈਲਬੌਰਨ 'ਚ ਮੈਂ ਫਸਟ ਟਾਈਮ ਪਰਫਾਰਮ ਕੀਤਾ। It was awesome. ਮੈਨੂੰ ਆਡੀਅੰਸ ਨੇ adelaide and ਮੈਲਬੌਰਨ ਦੋਨੋਂ ਜਗ੍ਹਾ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਔਰ <clears throat> ਜਿਹੜਾ ਸ਼ੇਰ ਮੈਂ ਦੋਨੋਂ ਜਗ੍ਹਾ ਸਟੇਜ ਤੇ ਪਰਫਾਰਮ ਕੀਤਾ, ਗਾਇਆ, ਬੋਲਿਆ, ਇੱਕ ਵਾਰੀ ਮੈਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਕਹਿਣਾ ਚਾਹਾਂਗੀ, ਜੋ ਕਿ ਮੈਨੂੰ ਰਾਣਾ ਰਣਬੀਰ ਜੀ ਆਰਟਿਸਟ ਹੈ, ਉਹਨਾਂ ਨੇ ਮੈਨੂੰ ਸਪੈਸ਼ਲੀ Australia ਟ੍ਰਿਪ ਲਈ ਤਿਆਰ ਕਰਕੇ ਦਿੱਤਾ ਸੀਗਾ। ਮੈਂ ਪੰਜਾਬਣ, ਮੇਰੇ ਅੰਦਰ ਮਹਿਕ ਅਣਖ ਤੇ ਬਾਣੀ ਦੀ, sirphiriਆਂ ਦੀ ਧੌਂਸ ਨਾ ਝੱਲਦੀ, ਬਖਸ਼ punjabi ਪਾਣੀ ਦੀ। ਹਸ਼ਰ ਉਹਨਾਂ ਦਾ ਮਾੜਾ ਹੁੰਦਾ ਜੋ ਕਰਦੇ ਨੇ ਧੋਖਾ, ਅੱਜ ਦੇ ਰਾਂਝੇ ਸੁਣ ਲਓ ਸਾਰੇ, ਸ਼ਗਨ ਇਸ਼ਕ ਨਹੀਂ ਸੌਖਾ, ਇਹ ਸ਼ਗਨ ਇਸ਼ਕ ਨਹੀਂ ਸੌਖਾ। ਸੋ ਗਾਇਜ਼, ਸਾਨੂੰ ਐਦਾਂ ਹੀ ਪਿਆਰ ਕਰਦੇ ਰਹੋ ਇਹਨਾਂ ਦੀ ਜਿਹੜੇ ਸਿੰਗਰਸ, ਇਹਨਾਂ ਦੀਆਂ ਕੈਸੇਟਸ ਨੂੰ ਔਰ ਮੇਰੀ ਫਿਲਮਾਂ ਨੂੰ, ਤਾਂ ਕਿ ਅਸੀਂ ਜਲਦੀ ਜਲਦੀ ਤੁਹਾਡੇ ਕੋਲ ਦੁਬਾਰਾ ਆ ਸਕੀਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।